ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਗੁਲਾਬਗੜ੍ਹ, ਜ਼ਿਲ੍ਹਾ ਬਠਿੰਡਾ, ਬਾਈ ਗੁਰਪ੍ਰੀਤ ਦੇ ਖੇਤ ਆਏ ਆ। ਪਹਿਲਾਂ ਇਹਨਾਂ ਨਾਲ ਆਪਾਂ ਵੀਡੀਓ ਸਾਂਝੀ ਕਰੀ ਹੈ ਗੋਲਡਨ 1133 ਬਾਸਮਤੀ ਹਾਈਬ੍ਰਿਡ ਦੀ। ਫਿਰ ਬਾਈ ਜੀ ਨਾਲ ਗੱਲ ਹੋਈ, ਕਹਿੰਦੇ ਵੀ ਆਪਣੇ CK47 hybrid ਵੀ ਲੱਗਿਆ ਹੋਇਆ। ਸੋ ਬਾਈ ਜੀ ਨੂੰ ਪੁੱਛਦੇ ਆ ਵੀ CK47 variety ਕਿਵੇਂ ਆ ਤੇ ਇਹਦੇ ਤੇ ਕਿੰਨਾ ਖਰਚਾ ਆਇਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਮਾੜਾ ਆਪਦਾ ਨਾਂ ਤੇ ਮੋਬਾਈਲ ਨੰਬਰ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਫੋਨ ਨੰਬਰ 97801 43867।
ਪਿੰਡ ਤੁਹਾਡਾ ਗੁਲਾਬਗੜ੍ਹ ਜੀ?
ਹਾਂਜੀ, ਪਿੰਡ ਗੁਲਾਬਗੜ੍ਹ ਹੈ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਠੀਕ ਹੈ ਬਾਈ ਜੀ। ਬਾਈ ਜੀ, ਤੁਹਾਡੇ ਇੱਕ ਤਾਂ ਗੋਲਡਨ 1133 ਵੈਰਾਈਟੀ ਲੱਗੀ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੀ ਬਾਅਦ ਚ ਗੱਲ ਹੋਈ, ਤੁਸੀਂ ਕਿਹਾ CK47 ਵੀ ਆਪਣੇ ਲੱਗਿਆ ਹੋਇਆ।
ਹਾਂਜੀ।
ਇਹ ਕਿੰਨਾ ਲੱਗਿਆ ਜੀ ਆਪਣੇ CK47?
CK47 3.5 ਕਿੱਲੇ ਲੱਗੇ ਜੀ।
3.5 ਕਿੱਲੇ ਲੱਗਿਆ ਬਾਈ ਜੀ। ਇਹਦੇ ਖਰਚਾ ਖੁਰਚਾ ਕਿਵੇਂ ਆਇਆ ਬਾਈ ਦੂਜੀਆਂ ਵੈਰਾਈਟੀਆਂ ਨਾਲੋਂ?
ਖਰਚਾ ਦੂਜੀਆਂ ਵੈਰਾਈਟੀਆਂ ਨਾਲੋਂ ਬਹੁਤ ਘੱਟ ਆਇਆ ਜੀ।
ਬਹੁਤ ਘੱਟ ਆਇਆ ਜੀ।
ਹਾਂਜੀ। ਵੱਡੀ ਯੂਰੀਆ ਦੇ ਦੋ ਕੁ ਗੱਟੇ ਹੀ ਲੱਗਦੇ ਆ ਜੀ।
ਤੇ ਯੂਰੀਆ ਕਿੰਨਾ ਲੱਗ ਗਿਆ ਜੀ? ਤੇ ਬੂਝਾ ਵਗੈਰਾ ਮਾਰਿਆ, ਤੁਹਾਨੂੰ ਕਿਵੇਂ ਲੱਗਦਾਗਾ?
ਬੂਝਾ ਬਹੁਤ ਵਧੀਆ ਮਾਰਿਆ ਜੀ।
ਬੂਝਾ ਮਾੜਾ ਜਿਹਾ ਦਿਖਾਓਗੇ ਸਾਨੂੰ ਵੀਡੀਓ 'ਚ?
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ, ਪੂਰਾ ਬਹੁਤ ਵਧੀਆ ਬੂਝਾ ਮਾਰਿਆ। ਲਾਉਣ ਵੇਲੇ ਵਿਰਲਾ ਲੱਗ ਗਿਆ ਸੀਗਾ ਜੀ, ਬਹੁਤ ਵਧੀਆ ਰਲ ਗਿਆ ਝੋਨਾ।
ਆ ਦੇਖੋ ਕਿਸਾਨ ਭਰਾਵੋ, ਇਹਦਾ ਬੂਝਾ ਦੇਖੋ ਵੈਰਾਈਟੀ ਦਾ। ਤੇ ਬਾਈ ਜੀ ਕਹਿੰਦੇ ਵੀ ਕੋਈ ਜ਼ਿਆਦਾ ਖਰਚਾ ਨਹੀਂ ਆਇਆ। ਤੇ ਬਾਈ ਜੀ, ਤੁਹਾਡਾ ਪਾਣੀ ਕਿੰਨੇ ਨੰਬਰ ਹੈ ਜੀ?
ਪਾਣੀ 1.5 ਨੰਬਰ ਆ ਜੀ ਸਾਡਾ।
1.5 ਨੰਬਰ ਪਾਣੀ ਹੈ ਜੀ। ਤੇ ਤੁਸੀਂ ਸੰਤੁਸ਼ਟ ਹੋ ਜੀ ਵੈਰਾਈਟੀ ਤੋਂ?
ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ।
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੱਥੇ ਆਪਾਂ ਦੂਜੀਆਂ ਵੈਰਾਈਟੀਆਂ ਨੂੰ ਲਾਉਂਦੇ ਹੈਗਾ, ਉੱਥੇ ਇਹਨੂੰ ਵੀ ਜ਼ਰੂਰ ਵਰਤ ਕੇ ਦੇਖੋ ਇੱਕ ਵਾਰੀ, ਤੁਹਾਡੀ ਪਸੰਦ ਬਣ ਜੂਗੀ। ਬਹੁਤ ਵਧੀਆ ਵੈਰਾਈਟੀ ਹੈ ਜੀ।
ਸੋ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਸਾਡੇ ਕੋਲ ਆਏ, ਖੇਤ 'ਚ ਵੀਡੀਓ ਬਣਵਾਈ। ਸੋ ਅਸੀਂ ਅਗਲੀ ਵੀਡੀਓ ਵੀ ਸਾਂਝੀ ਕਰਾਂਗੇ ਜੀ ਜਦੋਂ ਪੱਕ ਗਿਆ ਇਹ।
ਤੁਹਾਡਾ ਵੀ ਧੰਨਵਾਦ ਜੀ।
ਸੋ ਕਿਸਾਨ ਭਰਾਵਾਂ ਦਾ ਧੰਨਵਾਦ।